Guru ਰੂਪ ਗੁਰੂ ਸਵਾਰੇ ਖਾਲਸਾ ਜੀਓ, ਗੁਰੂ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh Chapter ਤੇ ਆਪ ਜੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਜੀਵਨ ਇਤਿਹਾਸ ਸ਼ਰਵਣ ਕਰ ਰਹੇ ਹੋ। ਪਿਛਲੇ ਅਧਿਆਏ ਵਿੱਚ ਆਪ ਜੀ ਨੇ ਸ਼ਰਵਣ ਕੀਤਾ ਸੀ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਧਮਤਾਨ ਸਾਹਿਬ ਵਿਖੇ ਪਹੁੰਚੇ ਨੇ, ਜਿੱਥੇ ਭਾਈ ਦੱਗੋ ਜੀ ਨੂੰ ਆਪ ਜੀ ਨੇ ਬਖਸ਼ਿਸ਼ ਕੀਤੀ ਹੈ। ਉਸ ਦੇ ਮਾੜੇ ਕੰਮਾਂ ਤੋਂ ਵਰਜ ਕੇ ਉਸ ਨੂੰ ਅਕਾਲ ਪੁਰਖ ਦੀ ਨਾਮ ਬਾਣੀ ਦੇ ਲੜ ਲਾਇਆ ਹੈ। ਉਸ ਦੀ ਬੇਨਤੀ ਤੇ ਆਪ ਜੀ ਉਸ ਦੀ ਹਵੇਲੀ ਵਿੱਚ ਗਏ ਨੇ। ਉੱਥੇ ਆਪ ਜੀ ਨੇ ਆਪਣਾ ਟਿਕਾਣਾ ਕੀਤਾ ਹੈ ਤੇ ਅਨੇਕਾਂ ਹੀ ਸੰਗਤਾਂ ਨੂੰ ਤਾਰਿਆ ਹੈ। ਉਸ ਦੇ ਘਰ ਵਿਖੇ ਰਹਿੰਦਿਆਂ ਹੋਇਆਂ ਹੀ, ਧਮਤਾਨ ਦੀ ਧਰਤੀ ਤੇ ਰਹਿੰਦਿਆਂ ਹੋਇਆਂ ਹੀ ਪਾਤਸ਼ਾਹ ਜੀ ਨੇ ਇੱਕ ਹੋਰ ਸਿੱਖ ਉੱਤੇ ਬਹੁਤ ਵੱਡੀ ਬਖਸ਼ਿਸ਼ ਕੀਤੀ ਹੈ, ਜਿਸ ਬਾਰੇ ਇਤਿਹਾਸ ਦੇ ਵਿੱਚ ਆਉਂਦਾ ਹੈ ਕਿ ਭਾਈ ਨੰਦ ਲਾਲ ਸੋਹਲ ਨਾਂ ਦਾ ਇੱਕ ਸਿੱਖ ਕੀਰਤਪੁਰ ਸਾਹਿਬ ਜੀ ਦੀ ਧਰਤੀ ਉੱਤੇ ਰਹਿੰਦਿਆਂ ਹੋਇਆਂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੀ ਸੇਵਾ ਕਰਿਆ ਕਰਦਾ ਸੀ। ਸੇਵਾ ਕਰਦਾ ਸੀ ਜਲ ਦੀ। ਉਸਨੇ ਜਲ ਭਰ ਕੇ ਲਿਆਉਣਾ, ਲੰਗਰਾਂ ਦੇ ਵਿੱਚ ਸੇਵਾ ਕਰਨੀ, ਸੰਗਤਾਂ ਦੇ ਇਸ਼ਨਾਨ ਦੀ ਸੇਵਾ ਕਰਾਉਣੀ। ਗੁਰੂ ਸਵਾਰਿਓ, ਉਸ ਦੀ ਸੇਵਾ ਦੇਖ ਕੇ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੇ ਉਸ ਨੂੰ ਸੋਹਣੇ ਸਿੱਖ ਦਾ ਖਿਤਾਬ ਦਿੱਤਾ ਤੇ ਇੱਕ ਦਿਨ ਮਿਹਰ ਦੇ ਘਰ ਵਿੱਚ ਆ ਕੇ ਉਸ ਨੂੰ ਕਹਿਣ ਲੱਗੇ, ਭਾਈ ਨੰਦ ਲਾਲ ਜੀ, ਜੇਕਰ ਕੁਝ ਮੰਗਣਾ ਚਾਹੁੰਦੇ ਹੋ ਤਾਂ ਮੰਗ ਲਵੋ। ਤਾਂ ਭਾਈ ਨੰਦ ਲਾਲ ਜੀ ਕਹਿਣ ਲੱਗੇ ਕਿ ਪਾਤਸ਼ਾਹ ਜੀ, ਕੱਲ ਆਪ ਜੀ ਤੋਂ ਬਖਸ਼ਿਸ਼ ਕਰਵਾਵਾਂਗਾ, ਆਪ ਜੀ ਕੋਲੋਂ ਕੁਝ ਮੰਗਾਂਗਾ। ਸੋ ਇੱਥੇ ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦੇਵਾਂ ਕਿ ਇਤਿਹਾਸ ਵਿੱਚ ਕਈ ਵਾਰ ਮਿਲਦੇ ਜੁਲਦੇ ਬਹੁਤ ਸਾਰੇ ਨਾਂ ਆਉਂਦੇ ਨੇ ਤੇ ਉਹਨਾਂ ਨਾਵਾਂ ਕਰਕੇ ਅਸੀਂ ਕਈ ਵਾਰ ਭੁਲੇਖਾ ਖਾ ਜਾਂਦੇ ਹਾਂ। ਭਾਈ ਨੰਦ ਲਾਲ ਵੀ ਤਕਰੀਬਨ ਸਿੱਖ ਇਤਿਹਾਸ ਦੇ ਵਿੱਚ ਚਾਰ ਕੁ ਹੋਏ ਹਨ। ਸੋ ਇਹ ਭਾਈ ਨੰਦ ਲਾਲ ਜੀ ਸੋਹਲ, ਜਿਨ੍ਹਾਂ ਨੂੰ ਭਾਈ ਨੰਦ ਲਾਲ ਜੀ ਸੋਹਣਾ ਵੀ ਆਖਿਆ ਜਾਂਦਾ, ਦੂਸਰੇ ਭਾਈ ਨੰਦ ਲਾਲ ਜੀ ਗਲੋਟੀਆਂ, ਤੀਸਰੇ ਭਾਈ ਨੰਦ ਲਾਲ ਜੀ ਜਿਨ੍ਹਾਂ ਨੂੰ ਦੀਵਾਨ ਨੰਦ ਲਾਲ ਜੀ ਜਾਂ ਦੀਵਾਨ ਨੰਦ ਲਾਲ ਜੀ ਗੋਆ ਹੀ ਕਿਹਾ ਜਾਂਦਾ ਹੈ। ਇੱਕ ਹੋਰ ਭਾਈ ਨੰਦ ਲਾਲ ਜੀ ਦਾ ਜ਼ਿਕਰ ਆਉਂਦਾ ਹੈ।
ਸੋ ਗੁਰੂ ਸਵਾਰਿਓ, ਭਾਈ ਨੰਦ ਲਾਲ ਸੋਹਣਾ ਜੀ ਅਗਲੇ ਦਿਨ ਆਪਣੇ ਵੱਡੇ ਪੁੱਤਰ ਨੂੰ, ਜਿਨ੍ਹਾਂ ਦਾ ਨਾਮ ਭਾਈ ਰਾਮਦੇਵ ਹੈ, ਉਹਨਾਂ ਨੂੰ ਲੈ ਕੇ ਹਾਜ਼ਰ ਹੋਏ ਨੇ। ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੂੰ ਪ੍ਰਣਾਮ ਕਰਕੇ ਮੰਗ ਕੀਤੀ ਹੈ, ਪਾਤਸ਼ਾਹ ਜੀ, ਜਿਸ ਤਰ੍ਹਾਂ ਆਪ ਜੀ ਨੇ ਮੇਰੇ ਉੱਤੇ ਬਖਸ਼ਿਸ਼ ਕੀਤੀ ਹੈ, ਇਸੇ ਤਰ੍ਹਾਂ ਮੇਰੇ ਇਸ ਪੁੱਤਰ ਦੇ ਉੱਤੇ ਆਪਣੀ ਬਖਸ਼ਿਸ਼ ਕਰੋ ਤੇ ਇਸ ਨੂੰ ਆਪਣੀ ਸੇਵਾ ਦੇ ਵਿੱਚ ਲਵੋ। ਦੇਖੋ, ਭਾਈ ਨੰਦ ਲਾਲ ਨੇ ਕੋਈ ਧਨ ਨਹੀਂ ਮੰਗਿਆ, ਕੋਈ ਦੌਲਤ ਨਹੀਂ ਮੰਗੀ, ਕੋਈ ਵੱਡੇ ਵੱਡੇ ਮਹਿਲ ਨਹੀਂ ਮੰਗੇ, ਕੋਈ ਰਾਜ ਨਹੀਂ ਮੰਗਿਆ। ਕੀ ਮੰਗਿਆ ਹੈ? ਸੇਵਾ, ਉਹ ਵੀ ਆਪਣੇ ਪੁੱਤਰ ਵਾਸਤੇ। ਕਹਿਣ ਲੱਗੇ ਨੇ, ਜਿਸ ਤਰ੍ਹਾਂ ਮੇਰੇ ਉੱਤੇ ਸੇਵਾ ਕੀਤੀ ਹੈ, ਇਸੇ ਤਰ੍ਹਾਂ ਮੇਰੇ ਪੁੱਤਰ ਉੱਤੇ ਸੇਵਾ, ਮੇਰੇ ਪੁੱਤਰ ਉੱਤੇ ਕਿਰਪਾ ਕਰੋ ਤੇ ਮੇਰੇ ਘਰ ਦੇ ਵਿੱਚ ਹਮੇਸ਼ਾ ਸਿੱਖੀ ਰਹੇ, ਮੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਸਿੱਖੀ ਦੇ ਨਾਲ ਜੁੜੀਆਂ ਰਹਿਣ। ਸੋ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੇ ਉਸ ਭਾਈ ਰਾਮਦੇਵ ਨੂੰ ਗਲ ਨਾਲ ਲਾਇਆ ਏ ਤੇ ਆਪ ਜੀ ਨੇ ਉਹਦੇ ਉੱਤੇ ਆਪਣੀ ਮਿਹਰ ਦੀ ਸਵੱਲੀ ਨਜ਼ਰ ਜਿਹੜੀ ਹੈ ਉਹ ਪਾਈ ਹੈ। ਭਾਈ ਨੰਦ ਲਾਲ ਜੀ ਨੇ, ਪੁੱਤਰ ਭਾਈ ਰਾਮਦੇਵ ਜੀ ਨੇ ਵੀ ਆਪਣੇ ਪਿਤਾ ਜੀ ਵਾਂਗ ਹੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਹੈ। ਸੇਵਾ ਕਰਦਿਆਂ ਕਰਦਿਆਂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਤੋਂ ਬਾਅਦ ਇਹ ਫਿਰ ਗੁਰੂ ਹਰਰਾਏ ਸਾਹਿਬ ਜੀ ਦੀ ਸੇਵਾ ਦੇ ਵਿੱਚ ਵੀ ਜੁਟੇ ਰਹੇ ਨੇ। ਇਸੇ ਤਰ੍ਹਾਂ ਆਪ ਜੀ ਪਾਣੀ ਦੀ ਸੇਵਾ ਕਰਦੇ ਨੇ। ਭਾਈ ਨੰਦ ਲਾਲ ਜੀ ਦੇ ਪੁੱਤਰ ਭਾਈ ਰਾਮਦੇਵ ਜੀ ਦੀ ਸੇਵਾ ਤੋਂ ਖੁਸ਼ ਹੋ ਕੇ ਗੁਰੂ ਹਰਰਾਏ ਸੱਚੇ ਪਾਤਸ਼ਾਹ ਜੀ ਨੇ ਹਿੱਸਾ ਮੇਰਾ ਤੇ ਸੇਵਾ ਤੇਰੀ ਦਾ ਉਸ ਸਮੇਂ ਆਪ ਜੀ ਨੂੰ ਵਰ ਦਿੱਤਾ ਹੈ। ਤੋ ਭਾਈ ਰਾਮਦੇਵ ਜੀ ਗੁਰੂ ਹਰਰਾਏ ਸਾਹਿਬ ਜੀ ਤੋਂ ਬਾਅਦ ਫਿਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਸੇਵਾ ਦੇ ਵਿੱਚ ਵੀ ਜੁਟੇ ਰਹਿੰਦੇ ਨੇ। ਸੋ ਗੁਰੂ ਸਵਾਰਿਓ, ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਗੁਰਗੱਦੀ ਉੱਤੇ ਬਿਠਾਇਆ ਗਿਆ ਏ, ਤਾਂ ਭਾਈ ਰਾਮਦੇਵ ਜੀ ਫਿਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਹੋਏ ਨੇ। ਕੁਝ ਇਤਿਹਾਸਕਾਰਾਂ ਨੇ ਲਿਖਿਆ ਹੈ ਕਿ ਭਾਈ ਰਾਮਦੇਵ ਜੀ ਮਾਝੇ ਦੀ ਧਰਤੀ ਦੇ ਉੱਤੇ ਹੀ ਗੁਰੂ ਤੇਗ ਬਹਾਦਰ ਜੀ ਦੀ ਸੇਵਾ ਵਿੱਚ ਆ ਗਏ ਸਨ, ਪਰ ਕੁਝ ਇਤਿਹਾਸਕਾਰਾਂ ਨੇ ਲਿਖਿਆ ਹੈ ਕਿ ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਮਾਲਵੇ ਦੀ ਧਰਤੀ ਉੱਤੇ ਪਹੁੰਚੇ ਨੇ, ਤਾਂ ਉੱਥੇ ਭਾਈ ਰਾਮਦੇਵ ਜੀ ਸੇਵਾ ਦੇ ਵਿੱਚ ਹਾਜ਼ਰ ਹੋਏ ਨੇ। ਮਾਲਵੇ ਦੀ ਧਰਤੀ ਕਿਉਂਕਿ ਬਹੁਤ ਸਾਰੀ ਰੇਤਲੀ ਧਰਤੀ ਸੀ। ਅੱਜ ਅਸੀਂ ਦੇਖਦੇ ਹਾਂ ਅਨੇਕਾਂ ਤਰ੍ਹਾਂ ਦੀਆਂ ਭਾਵੇਂ ਕਾਢਾਂ ਆ ਗਈਆਂ ਨੇ, ਅਨੇਕਾਂ ਦਵਾਈਆਂ ਖਾਦਾਂ ਆ ਗਈਆਂ ਨੇ, ਪਰ ਫਿਰ ਵੀ ਇਹ ਧਰਤੀ ਅਜੇ ਵੀ ਬਹੁਤ ਸਾਰੀ ਰੇਤਲੀ ਹੈ।
ਸੋ ਭਾਈ ਰਾਮਦੇਵ ਜੀ ਨੇ ਜਿਹੜੀ ਸੇਵਾ ਚੁੱਕੀ ਹੋਈ ਹੈ, ਉਸ ਦੇ ਵਿੱਚ ਹੁਣ ਇੱਕ ਹੋਰ ਸੇਵਾ ਸ਼ਾਮਲ ਕੀਤੀ ਹੈ ਕਿ ਜਦੋਂ ਵੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਇੱਕ ਸਥਾਨ ਤੋਂ ਦੂਜੇ ਸਥਾਨ ਤੇ ਜਾਂਦੇ ਨੇ, ਤਾਂ ਆਪ ਜੀ ਰਸਤੇ ਦੇ ਵਿੱਚ ਜਲ ਦੀ ਛਿੜਕਾਅ ਦੀ ਸੇਵਾ ਕਰਦੇ ਨੇ। ਜਿੱਥੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਜਾਂਦੇ ਨੇ, ਉੱਥੋਂ ਵੀ ਘੱਟਾ ਮਿੱਟੀ ਨਾ ਉੱਡੇ, ਉੱਥੇ ਵੀ ਆਪ ਜੀ ਜਲ ਦੇ ਛਿੜਕਾਅ ਦੀ ਸੇਵਾ ਕਰਦੇ ਨੇ ਤੇ ਸਾਰੇ ਇਲਾਕੇ ਵਿੱਚ ਠੰਡਕ ਵਰਤਾਉਂਦੇ ਨੇ। ਆਪਣੇ ਸਿਰ ਉੱਤੇ ਪੱਕਾ ਹੀ ਬਿੰਨੂ ਬੰਨ੍ਹ ਕੇ ਰੱਖਿਆ ਹੈ। ਗਾਗਰ ਹਰ ਵੇਲੇ ਜਦੋਂ ਖਾਲੀ ਹੋ ਜਾਂਦੀ ਹੈ ਤਾਂ ਆਪ ਜੀ ਦੇ ਹੱਥ ਵਿੱਚ ਪਾਣੀ ਲੈਣ ਵਾਸਤੇ ਚੱਲ ਪੈਂਦੇ ਨੇ। ਜਦੋਂ ਭਰ ਕੇ ਲੈ ਆਉਂਦੇ ਹਨ ਤਾਂ ਸਿਰ ਦੇ ਉੱਤੇ ਕਈ ਵਾਰ ਗਾਗਰ ਦੇ ਵਿੱਚੋਂ ਪਾਣੀ ਚੋਂਦਾ ਏ ਤਾਂ ਥੱਲੜਾ ਬਿੰਨੂ ਵੀ ਗਿੱਲਾ ਹੋ ਜਾਂਦਾ ਏ, ਸਿਰ ਉੱਤੇ ਬੰਨ੍ਹਿਆ ਹੋਇਆ ਦਸਤਾਰਾ ਵੀ ਗਿੱਲਾ ਹੋ ਜਾਂਦਾ ਏ, ਪਰ ਆਪ ਜੀ ਕਦੀ ਵੀ ਸੇਵਾ ਨਾ ਛੱਡਦੇ। ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਧਮਤਾਨ ਦੀ ਧਰਤੀ ਨੂੰ ਭਾਗ ਲਾ ਰਹੇ ਨੇ, ਇਹ ਧਰਤੀ ਵੀ ਰੇਤਲੀ ਸੀ। ਇੱਥੇ ਭਾਈ ਰਾਮਦੇਵ ਜੀ ਇਹੋ ਹੀ ਸੇਵਾ ਕਰਦੇ ਨੇ। ਪਾਣੀ ਦੀ ਘਾਟ ਸੀ ਤੇ ਦੂਰ ਤੱਕ ਜਾਣਾ, ਗਾਗਰਾਂ ਭਰ ਭਰ ਕੇ ਲਿਆਉਣੀਆਂ ਸੰਗਤ ਦੇ ਇਸ਼ਨਾਨ ਵਾਸਤੇ, ਲੰਗਰਾਂ ਵਾਸਤੇ, ਉਹਨਾਂ ਦੇ ਪੀਣ ਵਾਸਤੇ। ਤੇ ਉਸ ਥਾਂ ਦੇ ਉੱਤੇ ਜਿੱਥੇ ਪਾਤਸ਼ਾਹ ਜੀ ਬੈਠਦੇ ਸਨ, ਉੱਥੇ ਜਲ ਦਾ ਛਿੜਕਾਅ ਕਰਕੇ। ਤਾਂ ਇੱਕ ਦਿਨ ਆਪ ਜੀ ਨੇ ਜਿਸ ਸਥਾਨ ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਬੈਠੇ ਨੇ, ਇੰਨਾ ਕੁ ਜਲ ਦਾ ਛਿੜਕਾਅ ਕਰ ਦਿੱਤਾ, ਇੰਨਾ ਕੁ ਜਲ ਦਾ ਛਿੜਕਾਅ ਕਰ ਦਿੱਤਾ, ਕਿਉਂਕਿ ਗਰਮੀ ਦਾ ਮਹੀਨਾ ਸੀ, ਰੇਤ ਤਪਦੀ ਪਈ ਸੀ, ਪਾਣੀ ਪਾ ਪਾ ਕੇ ਇੰਨੀ ਸੇਵਾ ਕੀਤੀ ਕਿ ਉਹ ਸਾਰਾ ਸਥਾਨ ਹੀ ਅੱਜ ਦੇ ਏਸੀ ਵਾਂਗੂ ਠੰਡਾ ਕਰ ਦਿੱਤਾ। ਤਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਮਿਹਰਾਂ ਦੇ ਘਰ ਆਏ ਨੇ, ਭਾਈ ਰਾਮਦੇਵ ਜੀ ਨੂੰ ਸੱਦਿਆ, ਕਹਿਣ ਲੱਗੇ, ਭਾਈ ਸਿੱਖਾ, ਤੂੰ ਤਾਂ ਅੱਜ ਇੰਜ ਕੀਤੀ ਹੈ ਸੇਵਾ ਜਿਵੇਂ ਮੀਂਹ ਵਰ੍ਹਾ ਕੇ ਰੱਖ ਦਿੱਤਾ ਹੈ। ਜਿਸ ਤਰ੍ਹਾਂ ਮੀਂਹ ਸਾਰੇ ਪਾਸੇ ਠੰਡਕ ਹੀ ਠੰਡਕ ਕਰ ਦਿੰਦਾ ਹੈ, ਇਸੇ ਤਰ੍ਹਾਂ ਤੁਸੀਂ ਅੱਜ ਸਾਰੇ ਪਾਸੇ ਠੰਡਕ ਹੀ ਠੰਡਕ ਕਰ ਦਿੱਤੀ ਹੈ। ਤੇ ਜਿਸ ਸਮੇਂ ਪਾਤਸ਼ਾਹ ਜੀ ਨੇ ਇਹ ਬਚਨ ਕੀਤੇ, ਭਾਈ ਰਾਮਦੇਵ ਜੀ ਉਸ ਸਮੇਂ ਪਾਣੀ ਦੀ ਗਾਗਰ ਭਰ ਕੇ ਲੈ ਕੇ ਆ ਰਹੇ ਸਨ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਅੱਗੇ ਵਧੇ, ਇਹਨਾਂ ਦੇ ਸਿਰ ਦੇ ਉੱਤੋਂ ਉਹ ਪਾਣੀ ਦੀ ਗਾਗਰ ਉਤਾਰ ਕੇ ਥੱਲੇ ਰੱਖੀ ਤੇ ਨਾਲ ਹੀ ਜਦੋਂ ਬਿੰਨੂ ਡਿੱਗਿਆ, ਕੀ ਦੇਖਿਆ ਕਿ ਉਸ ਬਿੰਨੂ ਦੇ ਨਾਲ ਜਿਸ ਜਗ੍ਹਾ ਦੇ ਸਿਰ ਦੇ ਉੱਤੇ ਉਹ ਬਿੰਨੂ ਹੁੰਦਾ ਸੀ, ਗਿੱਲਾ ਹੋਣ ਕਰਕੇ ਬਹੁਤ ਸਾਰੇ ਜ਼ਖਮ ਹੋ ਚੁੱਕੇ ਨੇ। ਪਾਤਸ਼ਾਹ ਜੀ ਨੇ ਉਸੇ ਵੇਲੇ ਮਲਮ ਮੰਗਵਾਈ ਹੈ, ਪੱਟੀ ਮੰਗਵਾਈ ਹੈ। ਆਪ ਸਿਰ ਦੇ ਜ਼ਖਮ ਸਾਫ਼ ਕਰਕੇ ਆਪਣੇ ਹੱਥੀਂ ਪਾਤਸ਼ਾਹ ਜੀ ਨੇ ਭਾਈ ਰਾਮਦੇਵ ਜੀ ਦੇ ਜ਼ਖਮਾਂ ਤੇ ਮਲਮ ਲਗਾਈ ਹੈ ਤੇ ਪਾਤਸ਼ਾਹ ਜੀ ਨੇ ਕਿਹਾ, ਤੁਸੀਂ ਮੀਹਾਂ ਹੋ, ਤੁਸੀਂ ਸਾਡੇ ਮੀਂਹ ਵਰਾਉਣ ਵਾਲੇ ਹੋ। ਤੇ ਪਾਤਸ਼ਾਹ ਜੀ ਨੇ ਜਦੋਂ ਉਹਨਾਂ ਨੂੰ ਮੀਹਾਂ ਦੀ ਉਪਾਧੀ ਬਖਸ਼ਿਸ਼ ਕੀਤੀ ਹੈ ਤਾਂ ਸਾਰੇ ਸਿੱਖਾਂ ਨੇ ਉਹਨਾਂ ਨੂੰ ਭਾਈ ਮੀਹਾਂ ਸਾਹਿਬ ਕਹਿਣਾ ਸ਼ੁਰੂ ਕਰ ਦਿੱਤਾ ਹੈ। ਸੋ ਗੁਰੂ ਸਵਾਰਿਓ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਗਲ ਨਾਲ ਲਾਇਆ ਹੈ, ਕਹਿਣ ਲੱਗੇ, ਅੱਜ ਤੋਂ ਤੁਹਾਡੀ ਇਹ ਸੇਵਾ ਖਤਮ, ਤੁਸੀਂ ਹੁਣ ਇੱਕ ਬਹੁਤ ਵੱਡੀ ਸੇਵਾ ਕਰਨੀ ਹੈ, ਕੌਮ ਦੇ ਪ੍ਰਚਾਰ ਦੀ ਸੇਵਾ ਕਰਨੀ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਉਸ ਸਮੇਂ ਆਪ ਜੀ ਨੂੰ ਇੱਕ ਨਗਾਰਾ ਦਿੱਤਾ ਹੈ ਤੇ ਇੱਕ ਦਿੱਤਾ ਹੈ ਬੈਲ ਤੇ ਇੱਕ ਨਾਲ ਸਿੱਖੀ ਦਾ ਨਿਸ਼ਾਨ ਸਾਹਿਬ ਦਿੱਤਾ ਹੈ। ਪਾਤਸ਼ਾਹ ਜੀ ਕਹਿਣ ਲੱਗੇ, ਇਸ ਨਗਾਰੇ ਨੂੰ ਜਿਸ ਤਰ੍ਹਾਂ ਆਪਣੇ ਸਿਰ ਦੇ ਉੱਤੇ ਬਿੰਨੂ ਟਿਕਾਇਆ ਸੀ, ਇਸੇ ਤਰ੍ਹਾਂ ਹੁਣ ਇੱਕ ਵੱਡਾ ਬਿੰਨੂ ਬਣਾ ਕੇ ਇਸ ਬੌਲ ਦੇ ਉੱਤੇ ਟਿਕਾ ਲਵੋ ਤੇ ਇਹ ਨਗਾਰਾ ਉੱਪਰ ਰੱਖ ਲੈਣਾ ਹੈ। ਪਿੰਡਾਂ ਦੇ ਵਿੱਚ ਆਪ ਜੀ ਨੇ ਜਾਣਾ ਹੈ, ਸ਼ਹਿਰਾਂ ਦੇ ਵਿੱਚ ਆਪ ਜੀ ਨੇ ਜਾਣਾ ਹੈ, ਇਹ ਸਿੱਖੀ ਦਾ ਨਿਸ਼ਾਨ ਸਾਹਿਬ ਨਾਲ ਲੈ ਲਵੋ, ਨਗਾਰਾ ਵਜਾਉਣਾ ਹੈ। ਜਦੋਂ ਸੰਗਤਾਂ ਤੇ ਸਿੱਖ ਲੋਕ ਉੱਥੇ ਇਕੱਠੇ ਹੋਣ, ਉਹਨਾਂ ਨੂੰ ਸਿੱਖੀ ਦੀਆਂ ਬਾਤਾਂ ਪਾਉਣੀਆਂ ਹਨ, ਉਹਨਾਂ ਨਾਲ ਗੁਰਮਤਿ ਦੀ ਸਾਂਝ ਪਾਉਣੀ ਹੈ, ਉਹਨਾਂ ਨੂੰ ਸਿੱਖੀ ਦੇ ਲੜ ਲਾਉਣਾ ਹੈ। ਇਸ ਤਰ੍ਹਾਂ ਆਪ ਜੀ ਨੇ ਭਾਈ ਮੀਹਾਂ ਜੀ ਨੂੰ ਇੱਕ ਵੱਡਾ ਪ੍ਰਚਾਰਕ ਥਾਪ ਕੇ ਤੋਰ ਦਿੱਤਾ ਹੈ ਤੇ ਫਿਰ ਭਾਈ ਮੀਹਾਂ ਜੀ ਨੇ ਉਹ ਸੇਵਾ ਸੰਭਾਲੀ ਹੈ। ਜਿਸ ਵੀ ਨਗਰ ਦੇ ਵਿੱਚ ਜਾਂਦੇ ਨੇ, ਜਾ ਕੇ ਨਗਾਰਾ ਵਜਾ ਦਿੰਦੇ ਨੇ ਤੇ ਫਿਰ ਉਸ ਨਿਸ਼ਾਨ ਦੀ ਛਤਰ ਛਾਇਆ ਹੇਠ ਸਿੱਖੀ ਦਾ ਪ੍ਰਚਾਰ ਕਰਦੇ ਨੇ। ਬਹੁਤ ਸਾਰੇ ਇਲਾਕਿਆਂ ਦੇ ਵਿੱਚ ਆਪ ਜੀ ਨੇ ਉਹ ਪ੍ਰਚਾਰ ਕੀਤਾ ਹੈ, ਜਿੱਥੇ ਅੱਜ ਵੀ ਆਪ ਜੀ ਦੇ ਟਿਕਾਣੇ ਬਣੇ ਹੋਏ ਹਨ। ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਉਹਨਾਂ ਇਲਾਕਿਆਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਕਰਨ ਗਏ ਨੇ, ਤਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਪਹੁੰਚਣ ਤੋਂ ਪਹਿਲਾਂ ਹੀ ਆਪ ਜੀ ਨੇ ਉਹਨਾਂ ਵਾਸਤੇ ਧਰਾਤਲ ਤਿਆਰ ਕੀਤੀ ਹੋਈ ਸੀ। ਜਿਵੇਂ ਮੁਰਾਦਾਬਾਦ ਆ ਜਾਂਦਾ ਹੈ, ਬਾਰਾਬੰਕੀ ਆ ਜਾਂਦਾ ਹੈ, ਨਵਾਬਗੰਜ ਆ ਜਾਂਦਾ ਹੈ, ਲਖਨਊ, ਜਿੱਥੇ ਜਿੱਥੇ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਗਏ ਨੇ, ਉਸ ਤੋਂ ਪਹਿਲਾਂ ਭਾਈ ਮੀਹਾਂ ਜੀ ਉੱਥੇ ਪ੍ਰਚਾਰ ਕਰ ਚੁੱਕੇ ਸਨ। ਤੇ ਫਿਰ ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਤਲਵੰਡੀ ਸਾਬੋ ਕੀ ਆਏ, ਬਹੁਤ ਸਾਰੇ ਇਲਾਕਿਆਂ ਦੇ ਵਿੱਚ ਆਪ ਜੀ ਨੇ ਪ੍ਰਚਾਰ ਕੀਤਾ। ਤੇ ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਤਲਵੰਡੀ ਸਾਬੋ ਕੀ ਆਏ ਨੇ ਤੇ ਇਤਿਹਾਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਵੀ ਆਉਂਦਾ ਹੈ ਕਿ ਇੱਕ ਦਿਨ ਗੁਰੂ ਦਰਬਾਰ ਦੇ ਵਿੱਚ ਭਾਈ ਮੀਹਾਂ ਜੀ ਇਸੇ ਤਰ੍ਹਾਂ ਹੀ ਬੌਲ ਦੇ ਉੱਤੇ ਚੜ੍ਹ ਕੇ ਨਗਾਰਾ ਵਜਾਉਂਦਿਆਂ ਹੋਇਆਂ ਦਾਖਲ ਹੋਏ ਨੇ। ਤੋ ਜਦੋਂ ਦਰਬਾਰ ਦੇ ਵਿੱਚ ਐਵੇਂ ਦਾਖਲ ਹੋਏ ਨੇ ਤਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਹੁਕਮ ਕੀਤਾ ਹੈ ਕਿ ਇਹਨਾਂ ਤੋਂ ਇਹ ਬੈਲ, ਨਗਾਰਾ ਤੇ ਨਿਸ਼ਾਨ ਸਾਹਿਬ ਖੋਹ ਲਿਆ ਜਾਵੇ। ਸਿੱਖਾਂ ਨੇ ਇੰਜ ਹੀ ਹੁਕਮ ਮੰਨਿਆ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਪਰਖ ਕੀਤੀ ਇਹਨਾਂ ਦੀ। ਤੇ ਜਦੋਂ ਇਹ ਸਾਰੀਆਂ ਚੀਜ਼ਾਂ ਖੋਹ ਲਈਆਂ, ਫੇਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਪੁੱਛਿਆ, ਭਾਈ ਮੀਹਾਂ ਜੀ, ਕਿੱਥੇ ਨੇ ਤੁਹਾਡੀਆਂ ਇਹ ਵਸਤਾਂ ਜੋ ਤੁਹਾਨੂੰ ਗੁਰੂ ਪਿਤਾ ਜੀ ਨੇ ਦਿੱਤੀਆਂ ਸਨ? ਤਾਂ ਭਾਈ ਮੀਹਾਂ ਜੀ ਹੱਥ ਜੋੜ ਕੇ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਤੁਸੀਂ ਆਪ ਹੀ ਦਿੱਤੀਆਂ ਸਨ, ਨੌਵੇਂ ਜਾਮੇ ਦੇ ਵਿੱਚ ਵੀ ਤੁਸੀਂ ਸੋ, ਤੁਸੀਂ ਆਪ ਹੀ ਦਿੱਤੀਆਂ, ਆਪ ਹੀ ਲੈ ਲਈਆਂ। ਤੇ ਪਾਤਸ਼ਾਹ ਜੀ, ਭਲਾ ਹੋਇਆ ਜਿਸ ਦੀ ਵਸਤ ਸੀ, ਉਹਨੇ ਆਪ ਹੀ ਸਾਂਭ ਲਈ ਹੈ। ਸੇਵਕ ਨੂੰ ਹਮੇਸ਼ਾ ਰਜ਼ਾ ਦੇ ਵਿੱਚ ਰਹਿਣਾ ਚਾਹੀਦਾ ਹੈ। ਜੇ ਗੁਰੂ ਸਿੱਖ ਨੂੰ ਸੇਵਾ ਬਖਸ਼ਿਸ਼ ਕਰਦਾ ਹੈ ਤਾਂ ਸਿੱਖ ਨੂੰ ਖਿੜੇ ਮੱਥੇ ਸੇਵਾ ਪ੍ਰਵਾਨ ਕਰਕੇ ਸੇਵਾ ਕਰਨੀ ਚਾਹੀਦੀ ਹੈ। ਤੇ ਜੇ ਗੁਰੂ ਉਹ ਸੇਵਾ ਵਾਪਸ ਲੈਂਦਾ ਹੈ ਤਾਂ ਤਾਂ ਵੀ ਉਸ ਨੂੰ ਖਿੜੇ ਮੱਥੇ ਇਸ ਨੂੰ ਪ੍ਰਵਾਨ ਕਰਨਾ ਚਾਹੀਦਾ ਹੈ। ਗੁਰੂ ਪਾਤਸ਼ਾਹ ਜੀ ਇਹਨਾਂ ਦੇ ਇਹਨਾਂ ਬੋਲਾਂ ਦੇ ਉੱਤੇ ਬਹੁਤ ਖੁਸ਼ ਹੋਏ ਨੇ, ਇਹਨਾਂ ਨੂੰ ਆਪਣੇ ਗਲ ਦੇ ਨਾਲ ਲਾਇਆ ਹੈ ਤੇ ਇਹ ਜਿਹੜੀਆਂ ਸਾਰੀਆਂ ਵਸਤਾਂ ਸਨ, ਬੈਲ, ਨਗਾਰਾ ਤੇ ਨਿਸ਼ਾਨ ਸਾਹਿਬ ਵਾਪਸ ਕੀਤਾ ਤੇ ਨਾਲ ਹੁਣ ਪਾਤਸ਼ਾਹ ਜੀ ਨੇ ਹੋਰ ਬਖਸ਼ਿਸ਼ ਕੀਤੀ। ਉਹ ਬਖਸ਼ਿਸ਼ ਕੀ ਸੀ? ਪਾਤਸ਼ਾਹ ਜੀ ਨੇ ਆਪਣੇ ਸਜਾਏ ਹੋਏ ਦਸਤਾਰੇ ਨਾਲੋਂ ਲਾਹ ਕੇ ਅੱਧੀ ਦਸਤਾਰ ਇਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਇਹਨਾਂ ਨੂੰ ਭੇਟ ਕੀਤੀ ਹੈ। ਇੱਕ ਸ੍ਰੀ ਸਾਹਿਬ ਭਾਈ ਮੀਹਾਂ ਜੀ ਨੂੰ ਭੇਟ ਕੀਤੀ ਹੈ ਤੇ ਇੱਕ ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਪੋਥੀ ਭੇਟ ਕੀਤੀ ਹੈ ਤੇ ਹੋਰ ਇਲਾਕਿਆਂ ਵਿੱਚ ਪ੍ਰਚਾਰ ਕਰਨ ਦਾ ਹੁਕਮ ਕੀਤਾ ਹੈ। ਸੋ ਗੁਰੂ ਸਵਾਰਿਓ, ਇੰਜ ਇਹਨਾਂ ਦੇ ਉੱਤੇ ਹਰਗੋਬਿੰਦ ਪਾਤਸ਼ਾਹ ਜੀ ਦੇ ਸਮੇਂ ਤੋਂ ਹੀ ਪਰਿਵਾਰ ਦੇ ਵਿੱਚ ਬਖਸ਼ਿਸ਼ਾਂ ਸਨ। ਇਹਨਾਂ ਦੇ ਪਿਤਾ ਜੀ ਨੇ ਜੋ ਸੇਵਾ ਮੰਗ ਕੇ ਲਈ ਸੀ ਤੇ ਨਾਲ ਹੀ ਸੇਵਾ ਦੇ ਵਿੱਚ ਮੰਗ ਕੀਤੀ ਸੀ, ਮੇਰੇ ਘਰ ਦੇ ਵਿੱਚ ਹਮੇਸ਼ਾ ਸਿੱਖੀ ਰਹੇ। ਸੋ ਗੁਰੂ ਸਵਾਰਿਓ, ਸਿੱਖੀ ਵੀ ਚੱਲ ਰਹੀ ਹੈ, ਸੇਵਾ ਵੀ ਚੱਲ ਰਹੀ ਹੈ। ਇਹਨਾਂ ਦੇ ਪੁੱਤਰ ਭਾਈ ਲਖਮੀਰ ਜੀ ਤੇ ਭਾਈ ਮਗਨਾ ਜੀ ਹੋਏ ਨੇ। ਉਹਨਾਂ ਨੇ ਵੀ ਬਲਖ ਬੁਖਾਰੇ ਦੇ ਵਿੱਚ ਜਾ ਕੇ, ਸਿੰਧ ਵਿੱਚ ਜਾ ਕੇ ਉੱਥੋਂ ਦੀਆਂ ਸੰਗਤਾਂ ਨੂੰ ਸਿੱਖੀ ਤੇ ਨਾਮ ਦ੍ਰਿੜ ਕਰਵਾਇਆ ਹੈ, ਬਾਣੀ ਦੇ ਨਾਲ ਜੋੜਿਆ ਹੈ।
ਪਟਿਆਲੇ ਦੇ ਵਿੱਚ ਤੇ ਹੋਰ ਇਲਾਕਿਆਂ ਦੇ ਵਿੱਚ ਇਹਨਾਂ ਦੀ ਸੰਤਾਨ ਦੇ ਕੀਤੀਆਂ ਹੋਈਆਂ ਬਖਸ਼ਿਸ਼ਾਂ ਅਜੇ ਤੱਕ ਕਾਇਮ ਨੇ, ਜਿਨ੍ਹਾਂ ਵਿੱਚ ਕੁਝ ਉਦਾਸੀ ਸਾਧੂਆਂ ਦੇ ਡੇਰੇ ਨੇ। ਤੇ ਗੁਰੂ ਸਵਾਰਿਓ, ਇੰਜ ਭਾਈ ਮੀਹਾਂ ਜੀ ਨੂੰ ਬਖਸ਼ਿਸ਼ ਹੋਈ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ, ਤੇ ਇਸ ਬਖਸ਼ਿਸ਼ ਨੂੰ ਪ੍ਰਵਾਨ ਕਰਕੇ ਭਾਈ ਮੀਹਾਂ ਜੀ ਨੇ ਸੇਵਾ ਕੀਤੀ ਹੈ। ਭਾਈ ਰਾਮਦੇਵ ਤੋਂ ਪਾਣੀ ਦੀ ਸੇਵਾ ਕਰਨ ਕਰਕੇ ਇਹਨਾਂ ਨੂੰ ਮੀਂਹ ਸਾਹਿਬ ਜੀ ਦਾ ਖਿਤਾਬ ਮਿਲਿਆ ਸੀ। ਸੋ ਇੱਥੋਂ ਫਿਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਧਮਤਾਨ ਤੋਂ ਚੱਲਦੇ ਨੇ ਹੋਰ ਸਿੱਖ ਸੰਗਤਾਂ ਦੇ ਨਾਲ। ਭਾਈ ਮੀਹਾਂ ਜੀ ਨੂੰ ਜਿਸ ਤਰ੍ਹਾਂ ਪਹਿਲਾਂ ਹੀ ਹੋਰ ਇਲਾਕਿਆਂ ਵਾਸਤੇ ਤੋਰ ਦਿੱਤਾ ਹੈ, ਧਮਤਾਨ ਤੋਂ ਚੱਲ ਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕਿੱਥੇ ਗਏ ਨੇ, ਉਸ ਦਾ ਜ਼ਿਕਰ ਅਸੀਂ SIKH CHAPTER ਦੇ ਅਗਲੇ ਅਧਿਆਇ ਵਿੱਚ ਕਰਾਂਗੇ। ਸੋ ਫਿਰ ਅਖੀਰ ਤੇ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਆਪਣੇ ਹੋਰ ਜਿਹੜੇ ਸੱਜਣ ਮਿੱਤਰ ਨੇ, ਸਿੱਖ ਸੰਗਤਾਂ ਨੇ, ਉਹਨਾਂ ਨੂੰ ਮੇਰੇ ਇਸ ਚੈਨਲ SIKH CHAPTER ਨੂੰ ਸਬਸਕ੍ਰਾਈਬ ਕਰਨ ਲਈ ਪ੍ਰੇਰਨਾ ਕਰੋ। ਸੋ ਅਗਲਾ ਅਧਿਆਇ ਲੈ ਕੇ SIKH CHAPTER ਤੇ 2 ਦਿਨ ਬਾਅਦ ਹਾਜ਼ਰ ਹੋਵਾਂਗਾ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।